404 ਰੂਮ ਨੰਬਰ ਉਹ ਬੁੱਕ ਕਰਦੀ ਆ ਅਪਾਰਟਮੈਂਟ ਦੇ ਵਿੱਚ, ਇੱਕ ਲਗਜ਼ਰੀ ਅਪਾਰਟਮੈਂਟ ਹੁੰਦਾ ਜਿੱਥੇ ਉਹ ਰਹਿੰਦੀ ਆ। ਬੱਚੇ ਦੀ ਲਾਸ਼ ਆ, ਉਹਦੇ ਨਾਲ ਖੇਡਦੀ ਆ, ਉਹ ਦੁਲਾਰਦੀ ਆ, ਉਹਨੂੰ ਉਠਾਉਂਦੀ ਆ। ਰਾਤ ਨੂੰ ਉਹ ਬੱਚੇ ਨੂੰ ਸਿਰਪ ਪਿਲਾਉਂਦੀ ਆ, ਪਰ ਉਸ ਰਾਤ ਬੱਚੇ ਨੂੰ ਕੁਝ ਉਹ ਜ਼ਿਆਦਾ ਹੀ ਸਿਰਪ ਪਿਲਾਉਂਦੀ ਆ। ਦਿਮਾਗ ਦੇ ਵਿੱਚ ਆਉਂਦੀ ਆ ਚੀਜ਼ ਕਿ ਜਿਹੜੀ ਇਹ ਲੇਡੀ ਆਈ ਸੀ, ਇਹ ਆਈ ਤਾਂ ਸੀ ਕਿਸੇ ਬੱਚੇ ਨਾਲ, ਬਟ ਇਹ ਗਈ ਇਕੱਲੀ ਆ। ਜਿੰਨਾ ਚਿਰ ਮੈਂ ਸਲਾਖਾਂ ਦੇ ਪਿੱਛੇ ਹੈਗੀ ਆ, ਓਨਾ ਚਿਰ ਤੂੰ ਸੇਫ ਆ। ਜਦੋਂ ਮੈਂ ਬਾਹਰ ਆ ਗਈ, ਉਦੋਂ ਮੈਂ ਤੈਨੂੰ ਮਾਰੂੰਗੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਹਰਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu Roots। ਕਹਿੰਦੇ ਹੁੰਦੇ ਆ ਜਿਹੜਾ ਪਿਆਰ ਹੁੰਦਾ ਨਾ, ਪਿਆਰ ਹੁੰਦਾ ਬੜੀ ਛੇਤੀ ਆ, ਤੇ ਕਿਉਂਕਿ ਅੱਖਾਂ ਚਾਰ ਹੁੰਦੇ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਕਦੋਂ ਅੱਖਾਂ ਚਾਰ ਹੋ ਜਾਂਦੀਆਂ ਨੇ। ਪਰ ਜਦੋਂ ਇਹ ਟੁੱਟਦਾ ਹੈ, ਤੇ ਟੁੱਟਣ ਵੇਲੇ ਦੇ ਦਿਲਾਂ ਦੇ ਵਿੱਚ ਨਫ਼ਰਤ ਰਹਿ ਜੇ ਨਾ, ਤੇ ਫਿਰ ਜਿਹੜਾ ਇਹਦਾ ਅੰਤ ਆ ਉਹ ਖੌਫਨਾਕ ਹੁੰਦਾ। ਇਹੋ ਜਿਹੀ ਇੱਕ ਸਟੋਰੀ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਅੱਜ, ਉਹ ਹੈਗੀ ਆ ਸੂਚਨਾ ਸੇਠ ਦੀ। ਮਾਈਂਡਫੁਲ ਕੰਪਨੀ ਆ, ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਉੱਪਰ ਕੰਮ ਕਰਦੀ ਆ। ਉਹਦੀ CEO ਆ, ਚੀਫ ਐਗਜ਼ੀਕਿਊਟਿਵ ਆਫੀਸਰ। ਤਾਂ ਹੁੰਦਾ ਕੀ ਇਸ ਸਟੋਰੀ ਦੇ ਵਿੱਚ, ਜਿਹੜੀ ਸੂਚਨਾ ਸੇਠ ਹੈ, ਇਹ ਰਹਿਣ ਵਾਲੀ ਹੁੰਦੀ ਆ ਕਲਕੱਤੇ ਦੀ, ਬੰਗਾਲ। ਪੜ੍ਹਦੇ ਵੇਲੇ ਇਹਦੀਆਂ ਅੱਖਾਂ ਚਾਰ ਹੋ ਜਾਂਦੀਆਂ ਨੇ ਵੈਂਕਟਰਮਨ, ਜਿਹੜਾ ਕਿ ਕੇਰਲਾ ਦਾ ਰਹਿਣ ਵਾਲਾ ਹੁੰਦਾ ਸੱਜਣੋ। ਜਦੋਂ ਅੱਖਾਂ ਚਾਰ ਹੋ ਜਾਂਦੀਆਂ ਨੇ, ਦੋਨਾਂ ਨੂੰ ਪਿਆਰ ਹੁੰਦਾ ਆਪਸ ਦੇ ਵਿੱਚ, ਦੋਨੇ ਚਾਹੁੰਦੇ ਹੁੰਦੇ ਨੇ ਕਿ ਸਾਡਾ ਵਿਆਹ ਹੋ ਜਾਏ, ਤਾਂ ਇਹ ਘਰੇ ਗੱਲ ਕਰਦੇ ਨੇ। ਈਵਨ ਕਿ ਜਿਹੜੀ ਕਾਸਟ ਹੁੰਦੀ ਆ ਉਹ ਡਿਫਰੈਂਟ ਹੁੰਦੀ ਹੈ ਇਹਨਾਂ ਦੀ, ਫਿਰ ਵੀ ਇਹ ਪ੍ਰੈਸ਼ਰਾਈਜ਼ ਕਰਕੇ ਆਪਣੇ ਜਿਹੜੇ ਪੇਰੈਂਟਸ ਹੁੰਦੇ ਨੇ ਉਹਨਾਂ ਨੂੰ ਮਨਾ ਲੈਂਦੇ ਨੇ ਵਿਆਹ ਦੇ ਵਾਸਤੇ। 2010 ਦੇ ਵਿੱਚ ਇਹਨਾਂ ਦਾ ਵਿਆਹ ਹੋ ਜਾਂਦਾ ਹੈ। ਵਧੀਆ ਹੈਪੀਲੀ ਜਿਹੜੀ ਕਹਿੰਦੇ ਹੁੰਦੇ ਆ ਲਾਈਫ ਇਹਨਾਂ ਦੀ, ਮੈਰਿਡ ਲਾਈਫ ਆ, ਉਹ ਚੱਲਦੀ ਆ। ਤਾਂ ਕੀ ਹੁੰਦਾ, 2019 ਦੇ ਵਿੱਚ, ਦਸੰਬਰ 2019 ਦੇ ਵਿੱਚ ਇਹਨਾਂ ਦੇ ਘਰੇ ਇੱਕ ਬੱਚਾ ਪੈਦਾ ਹੁੰਦਾ। ਪਿਆਰ ਨਾਲ ਉਹਦਾ ਇਹ ਨਾਮ ਰੱਖਦੇ ਨੇ ਚਿਨਮੇ। 2019 ਦੇ ਵਿੱਚ ਤੁਸੀਂ ਦੇਖੋ ਬੱਚੇ ਦਾ ਜਨਮ ਹੁੰਦਾ ਤੇ 2019 ਦੇ ਵਿੱਚ ਹੀ ਕਰੋਨਾ ਆ ਜਾਂਦਾ। ਤਾਂ ਜਿੰਨਾ ਚਿਰ ਇਹ ਦੂਰ ਰਹਿੰਦੇ ਸੀ, ਓਨਾ ਚਿਰ ਇਹਨਾਂ ਦਾ ਪਿਆਰ ਬਣਿਆ ਹੋਇਆ ਸੀ। ਜਦੋਂ ਇਹ ਇੱਕ ਦੂਸਰੇ ਦੇ ਨੇੜੇ ਰਹਿਣ ਲੱਗ ਗਏ, ਤਾਂ ਜਿਹੜਾ ਇਹਨਾਂ ਦਾ ਪਿਆਰ ਆ ਉਹ ਵੀ ਘਟਣ ਲੱਗ ਗਿਆ। ਕਰੋਨਾ ਦੇ ਵਿੱਚ ਸਾਰੇ ਆਪਾਂ ਘਰੇ ਬੈਠ ਗਏ ਸੀਗੇ, ਇਹ ਵੀ ਘਰੇ ਬੈਠੇ, ਤਾਂ ਜਿਹੜਾ ਇਹਨਾਂ ਦਾ ਪਿਆਰ ਸੀਗਾ ਉਹ ਦੂਰੀਆਂ ਦੇ ਵਿੱਚ ਬਦਲਣ ਲੱਗ ਗਿਆ। ਕਹਿੰਦੇ ਹੁੰਦੇ ਆ ਨਾ ਕਿ ਬੰਦਾ ਦੂਰ ਰਵੇ ਤਾਂ ਪਿਆਰ ਵੱਧਦਾ। ਵਾਈਫ ਘਰੇ ਆਈ ਨੂੰ ਉਡੀਕਦੀ ਆ, ਉਹਨੂੰ ਪਾਣੀ ਫੜਾਉਂਦੀ ਆ। ਪਰ ਜਦੋਂ ਉਹ ਦੋਨੇ ਘਰੇ ਰਹਿਣ ਲੱਗ ਜਾਣ ਤਾਂ ਜਿਹੜੀਆਂ ਹੈਗੀਆਂ ਨੇ ਲੜਾਈਆਂ ਝਗੜੇ ਹੋਣ ਲੱਗ ਜਾਂਦੇ ਨੇ। ਹੌਲੀ ਹੌਲੀ ਇਹੋ ਜਿਹੀ ਨੌਬਤ ਆ ਜਾਂਦੀ ਹੈ ਕਿ ਜਿਹੜੇ ਰਿਸ਼ਤਾ, ਜਿਹੜਾ ਕਿ ਮੈਰਿਜ ਲਾਈਫ ਆ, ਉਹਦਾ ਅੰਤ ਹੋ ਜਾਂਦਾ। ਤਾਂ ਐਸੇ ਤਰ੍ਹਾਂ ਹੀ ਇਹ ਹੋਇਆ ਕਿ ਦਸੰਬਰ 19 ਦੇ ਵਿੱਚ ਇਹਨਾਂ ਦਾ ਜਿਹੜਾ ਬੱਚਾ ਪੈਦਾ ਹੁੰਦਾ, ਹੌਲੀ ਹੌਲੀ ਜਿਹੜਾ ਹੈਗਾ ਦੂਰੀਆਂ ਵੱਧਦੀਆਂ ਜਾਂਦੀਆਂ ਨੇ। ਤਾਂ ਦਸੰਬਰ 22 ਦੇ ਵਿੱਚ ਇਹ ਕੀ ਕਰਦੇ ਨੇ ਕਿ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਉਂਦੇ ਨੇ ਡਾਈਵੋਰਸ ਦੀ।
ਤਾਂ ਜਿਹੜਾ ਕੋਰਟ ਆ, ਉਹ ਵੀ ਇੰਨੀ ਛੇਤੀ ਡਿਸੀਜਨ ਨਹੀਂ ਲੈਂਦਾ। ਕੋਰਟ ਵੀ ਚਾਹੁੰਦਾ ਹੁੰਦਾ ਕਿ ਇਹਨਾਂ ਦਾ ਇੰਨੇ ਸਾਲਾਂ ਦਾ, 10-12 ਸਾਲਾਂ ਦਾ ਰਿਸ਼ਤਾ ਬਣਿਆ ਹੋਇਆ, ਤਾਂ ਇਹਦਾ ਅੰਤ ਇਹ ਨਹੀਂ ਹੋਣਾ ਚਾਹੀਦਾ ਹੈਗਾ। ਤਾਂ ਕੋਰਟ ਥੋੜਾ ਕੇਸ ਨੂੰ ਘੜੀਸਦਾ, ਬਟ ਇਹ ਫੇਰ ਵੀ ਮਤਲਬ ਨਹੀਂ ਡਿਸੀਜਨ ਲੈ ਪਾਉਂਦੇ ਕਿ ਅਸੀਂ ਇਕੱਠੇ ਦੁਬਾਰਾ ਹੋ ਸਕਦੇ ਹਾਂ। 2023 ਆ ਜਾਂਦਾ, 5 ਮਹੀਨੇ ਹੋ ਜਾਂਦੇ ਨੇ। ਵੈਂਕਟਰਮਨ ਨੂੰ ਆਪਣੇ ਮੁੰਡੇ ਦੀ ਯਾਦ ਸਤਾਉਂਦੀ ਹੈ, ਕਿਉਂਕਿ ਜਿਹੜੀ ਕਸਟਡੀ ਹੁੰਦੀ ਹੈ ਬੱਚੇ ਦੀ, ਉਹ ਹਮੇਸ਼ਾ ਮਾਂ ਕੋਲ ਜਾਂਦੀ ਹੈ ਮੋਸਟਲੀ ਕੇਸਿਸ ਦੇ ਵਿੱਚ। ਤਾਂ ਸੂਚਨਾ ਸੇਠ ਕੋਲੇ ਬੱਚੇ ਦੀ ਕਸਟਡੀ ਹੁੰਦੀ ਹੈ, ਪਰ ਤੁਹਾਨੂੰ ਪਤਾ ਕਿ ਪਿਤਾ ਵੀ ਉਨਾ ਹੀ ਪਿਆਰ ਕਰਦਾ ਆਪਣੇ ਬੱਚੇ ਨੂੰ ਜਿੰਨਾ ਮਾਂ ਕਰਦੀ ਹੈ। ਜਿਹੜਾ ਵੈਂਕਟਰਮਨ ਹੁੰਦਾ, ਇਹਦਾ ਹਸਬੈਂਡ, ਤਾਂ ਉਹ ਕੋਰਟ ਦੇ ਵਿੱਚ ਅਪੀਲ ਲਾਉਂਦਾ ਕਿ ਮੈਨੂੰ ਜੀ ਮਤਲਬ ਮੇਰੇ ਬੱਚੇ ਨੂੰ ਮਿਲਣ ਦਿੱਤਾ ਜਾਵੇ। ਤਾਂ ਕੋਰਟ ਉਹਨੂੰ ਕਹਿੰਦੇ ਆ ਕਿ ਤੂੰ ਕਾਲ ਕਰ ਲਿਆ ਕਰ, ਤੂੰ ਜੇ ਉਹਦਾ ਚਿਹਰਾ ਦੇਖਣਾ ਚਾਹੁੰਦਾ ਤੂੰ ਵੀਡੀਓ ਕਾਲ ਕਰਿਆ ਕਰ। ਉਹ ਕਹਿੰਦਾ ਵੀ ਨਹੀਂ, ਮੈਂ ਆਪਣੇ ਬੱਚੇ ਨੂੰ ਫੇਸ ਟੂ ਫੇਸ ਮਿਲਣਾ ਚਾਹੁੰਦਾ। ਤਾਂ 2-4 ਮਹੀਨਿਆਂ ਦੇ ਵਿੱਚ ਜਦੋਂ ਐਪਲੀਕੇਸ਼ਨ ਲੱਗਦੇ ਨੇ ਤਾਂ ਕੋਰਟ ਇਹ ਫੈਸਲਾ ਦੇ ਦਿੰਦਾ ਕਿ ਹਾਂ, ਤੂੰ ਬੱਚੇ ਨੂੰ ਮਿਲ ਸਕਦਾ, ਬਟ ਸੰਡੇ ਦਿਨ ਤੇ ਕਿਸੇ ਪਬਲਿਕ ਪਲੇਸ ਤੇ। ਮਤਲਬ ਤੂੰ ਸੂਚਨਾ ਸੇਠ ਦੇ ਘਰੇ ਜਾ ਕੇ ਉਹਨੂੰ ਨਹੀਂ ਮਿਲੇਗਾ, ਉਹ ਸੂਚਨਾ ਸੇਠ ਪਬਲਿਕ ਪਲੇਸ ਤੇ ਬੱਚੇ ਨੂੰ ਲੈ ਕੇ ਆਏਗੀ, then you will meet your child. Venkataraman ਖੁਸ਼ ਹੋ ਜਾਂਦਾ ਕਿ ਚਲੋ ਐਟਲੀਸਟ ਮੈਂ ਆਪਣੇ ਬੱਚੇ ਨੂੰ ਮਿਲੂੰਗਾ। ਜਦੋਂ ਨੈਕਸਟ ਸੰਡੇ ਆਉਂਦਾ ਤਾਂ ਉਹ ਸੂਚਨਾ ਨੂੰ ਕਾਲ ਕਰਦਾ ਕਿ ਮੈਂ ਬੱਚੇ ਨੂੰ ਮਿਲਣਾ, ਮੈਂ ਚਿਨਮੇ ਨੂੰ ਮਿਲਣਾ। ਉਹ ਕਹਿੰਦੀ ਆ ਸੂਚਨਾ ਸੇਠ, ਉਹ ਆਨਾਕਾਨੀ ਜਿਹੀ ਕਰ ਦਿੰਦੀ ਆ ਕਿ ਅੱਜ ਮੈਂ ਬਿਜ਼ੀ ਆ, ਤਾਂ ਨੈਕਸਟ ਸੰਡੇ ਨੂੰ ਮੈਂ ਤੈਨੂੰ ਮਿਲਵਾਉਂਗੀ, ਅੱਜ ਮੇਰਾ ਆਫੀਸ਼ੀਅਲ ਕੰਮ ਆ ਜਾਂ ਸਮਥਿੰਗ ਐਲਸ ਕੁਝ ਵੀ ਉਹ ਕਹਿੰਦੀ ਆ, ਹਨਾ, ਬਹਾਨਾ ਮਾਰਦੀ ਆ। ਸੂਚਨਾ ਸੇਠ ਨਹੀਂ ਚਾਹੁੰਦੀ ਹੁੰਦੀ ਕਿ ਵੈਂਕਟਰਮਨ ਬੱਚੇ ਨੂੰ ਮਿਲੇ। ਐਦਾਂ ਕਰਕੇ ਨੈਕਸਟ ਸੰਡੇ ਆ ਜਾਂਦਾ, ਵੈਂਕਟਰਮਨ ਫਿਰ ਕਾਲ ਕਰਦਾ, ਬਟ ਉਹ ਫਿਰ ਬੱਚੇ ਨੂੰ ਮਿਲਣ ਨਹੀਂ ਦਿੰਦੇ। ਇਸ ਤਰ੍ਹਾਂ ਕਰਕੇ ਤੀਸਰਾ ਆ ਜਾਂਦਾ, ਤਾਂ ਫਿਰ ਜਿਹੜੀ ਹੈਗੀ ਆ ਸੂਚਨਾ, ਉਹ ਫਿਰ ਕੁਝ ਬਹਾਨੇਬਾਜ਼ੀ ਕਰਦੀ, ਐਕਸਕਿਊਜ਼ ਬਣਾਉਂਦੀ ਹੈ। ਤਾਂ ਵੈਂਕਟਰਮਨ ਜਿਹੜਾ ਉਹ ਅਪਸੈਟ ਹੋ ਜਾਂਦਾ ਟੋਟਲੀ। ਇਸ ਤਰ੍ਹਾਂ ਕਰਕੇ ਚੌਥਾ ਸੰਡੇ ਖਿੱਚ ਕੇ ਲੈ ਕੇ ਆਉਂਦਾ ਉਹ। ਉਹ ਫਿਰ ਕਾਲ ਕਰਦਾ ਸੂਚਨਾ ਨੂੰ ਕਿ ਅੱਜ ਤਾਂ ਮੈਂ ਮਿਲਣਾ ਬੱਚੇ ਨੂੰ, ਅੱਜ ਮੈਂ ਚਿਨਮੇ ਨੂੰ ਮਿਲ ਕੇ ਹੀ ਜਾਊਂਗਾ। ਤਾਂ ਸੂਚਨਾ ਥੋੜੀ ਅਪਸੈਟ ਹੁੰਦੀ ਆ। ਸੈਟਰਡੇ ਨੂੰ ਕੀ ਹੁੰਦਾ ਕਿ ਸੂਚਨਾ ਉਹਨੂੰ ਮੈਸੇਜ ਕਰਦੀ ਆ ਵੈਂਕਟਰਮਨ ਨੂੰ ਕਿ 6 ਜਨਵਰੀ ਹੁੰਦੀ ਆ, 6 ਜਨਵਰੀ 24, ਇਹ ਲੇਟੈਸਟ ਸਟੋਰੀ ਹੈ ਸੱਜਣੋ। ਤਾਂ ਉਹ ਟੈਕਸਟ ਕਰਦੀ ਆ ਉਹਨੂੰ, ਮੈਸੇਜ ਕਰਦੀ ਆ ਕਿ ਇਸ ਜਗ੍ਹਾ ਤੇ ਕਲਕੱਤੇ ਦੇ ਵਿੱਚ ਤੂੰ 11 ਵਜੇ ਆ ਜੀਂ ਤੇ ਚਿਨਮੇ ਨੂੰ ਮਿਲ ਲਈਂ। ਤਾਂ ਵੈਂਕਟਰਮਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਤੁਹਾਨੂੰ ਪਤਾ ਕਿ ਬੱਚੇ ਨੂੰ ਮਿਲਣ ਦੀ ਆਪਾਂ 5-6 ਮਹੀਨੇ ਬਾਅਦ ਜਦੋਂ ਆਪਣੇ ਬੱਚਿਆਂ ਨੂੰ ਮਿਲਦੇ ਹਾਂ ਤੇ ਕੀ ਖੁਸ਼ੀ ਹੁੰਦੀ ਆਪਾਂ ਨੂੰ, ਹਨਾ। ਤਾਂ ਉਹ ਗਿਫਟ ਖਰੀਦਦਾ ਉਹਦੇ ਵਾਸਤੇ, ਬੱਚੇ ਵਾਸਤੇ ਸਮਾਨ ਖਰੀਦਦਾ ਕਿ ਮੈਂ ਦੇਵਾਂਗਾ ਆਪਣੇ ਬੱਚੇ ਨੂੰ, ਹਨਾ, ਮਿਲੂੰਗਾ। ਤਾਂ ਸੂਚਨਾ ਸੇਠ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਹੁੰਦਾ, ਉਹ ਸ਼ਨੀਵਾਰ ਨੂੰ 6 ਜਨਵਰੀ ਨੂੰ ਸਾਰਾ ਦਿਨ ਕੰਮ ਕਰਦੀ ਆ ਆਫਿਸ ਦੇ ਵਿੱਚ। ਤਾਂ 6 ਜਨਵਰੀ ਨੂੰ ਰਾਤ ਨੂੰ ਉਹ ਫਲਾਈਟ ਪਕੜਦੀ ਆ, ਚਿਨਮੇ ਨੂੰ ਨਾਲ ਲੈਂਦੀ ਆ, ਬੈਗ ਪੈਕ ਕਰਦੀ ਆ, ਤਾਂ ਗੋਆ ਚਲੀ ਜਾਂਦੀ ਆ ਪਣਜੀ। ਇੱਧਰ ਉਹਨੂੰ ਮੈਸੇਜ ਕੀਤਾ ਹੁੰਦਾ ਕਿ ਮੈਂ ਬੱਚੇ ਨੂੰ ਮਿਲਵਾਉਂਗੀ।
ਤਾਂ 6 ਜਨਵਰੀ ਦੀ ਰਾਤ ਵੈਂਕਟਰਮਨ ਰਾਤ ਨੂੰ ਸੌਂਦਾ ਨਹੀਂ ਹੈਗਾ। ਉਹਨੂੰ ਪਤਾ ਹੁੰਦਾ ਕਿ ਮੈਂ ਸਵੇਰੇ ਆਪਣੇ ਬੱਚੇ ਨੂੰ ਮਿਲੂੰਗਾ, ਤਾਂ ਉਹਨੂੰ ਨੀਂਦ ਨਹੀਂ ਆਉਂਦੀ ਹੁੰਦੀ, ਹਨਾ। ਤੇ ਇੱਧਰ ਸੂਚਨਾ ਪਣਜੀ ਚਲੀ ਜਾਂਦੀ ਆ ਗੋਆ। 404 ਰੂਮ ਨੰਬਰ ਉਹ ਬੁੱਕ ਕਰਦੀ ਆ ਅਪਾਰਟਮੈਂਟ ਦੇ ਵਿੱਚ, ਇੱਕ ਲਗਜ਼ਰੀ ਅਪਾਰਟਮੈਂਟ ਹੁੰਦਾ ਜਿੱਥੇ ਉਹ ਰਹਿੰਦੀ ਆ। ਰਾਤ ਨੂੰ ਉਹ ਬੱਚੇ ਨੂੰ ਸਿਰਪ ਪਿਲਾਉਂਦੀ ਆ, ਪਰ ਉਸ ਰਾਤ ਬੱਚੇ ਨੂੰ ਕੁਝ ਉਹ ਜ਼ਿਆਦਾ ਹੀ ਸਿਰਪ ਪਿਲਾਉਂਦੀ ਆ ਸੂਚਨਾ। ਉਸ ਤੋਂ ਬਾਅਦ ਕੀ ਹੁੰਦਾ ਸੱਜਣੋ, ਰਾਤ ਨੂੰ 11-12 ਵਜੇ ਖਾਣਾ ਖਾਣ ਤੋਂ ਬਾਅਦ ਜਦੋਂ ਬੱਚਾ ਗੂੜ੍ਹੀ ਨੀਂਦ ਦੇ ਵਿੱਚ ਸੌਂ ਜਾਂਦਾ, ਤਾਂ ਉਹ ਬੱਚੇ ਨੂੰ ਖਤਮ ਕਰ ਦਿੰਦੀ ਹੈ ਸੂਚਨਾ। ਸਾਰੀ ਰਾਤ ਫਿਰ ਉਹਦੀ ਡੈੱਡ ਬੋਡੀ ਹੁੰਦੀ ਆ, ਉਹਨੂੰ ਦੁਲਾਰਦੀ ਆ, ਉਹਨੂੰ ਪੁਚਕਾਰਦੀ ਆ, ਮਤਲਬ ਬੱਚੇ ਦੀ ਲਾਸ਼ ਆ ਉਹਦੇ ਨਾਲ ਖੇਡਦੀ ਆ, ਉਹ ਦੁਲਾਰਦੀ ਆ, ਉਹਨੂੰ ਉਠਾਉਂਦੀ ਆ। ਠੀਕ ਆ, ਕਹਿੰਦੇ ਹੁੰਦੇ ਆਪਾਂ ਇੱਕ ਸਟੈਪ ਚੱਕ ਲੈਂਦੇ ਆ, ਪਰ ਉਹਦੇ ਜਿਹੜਾ ਗੁੱਸੇ ਦੇ ਵਿੱਚ ਚੱਕ ਲੈਂਦੇ ਆ, ਪਰ ਉਹਦੇ ਜਿਹੜੇ ਨਤੀਜੇ ਹੁੰਦੇ ਨੇ ਆਪਾਂ ਨੂੰ ਬਾਅਦ ਦੇ ਵਿੱਚ ਪਤਾ ਲੱਗਦੇ ਨੇ। ਤਾਂ ਫਿਰ ਉਹ ਕੀ ਕਰਦੀ ਹੈ ਕਿ ਇੱਕ ਕੱਚ ਦਾ ਟੁਕੜਾ ਪਿਆ ਹੁੰਦਾ, ਉਹ ਸੋਚਦੀ ਹੈ ਕਿ ਮੈਂ ਆਹ ਕੀ ਕਰ ਬੈਠੀ, ਤਾਂ ਉਹ ਆਪਣੀ ਨਸ ਕੱਟਣ ਦੀ ਕੋਸ਼ਿਸ਼ ਵੀ ਕਰਦੀ ਆ। ਬਟ ਕਹਿੰਦੇ ਹੁੰਦੇ ਆ ਮੌਤ ਇੰਨੀ ਸੌਖੀ ਨਹੀਂ ਆਉਂਦੀ ਹੈਗੀ, ਹਨਾ। ਤਾਂ ਉਹਨੂੰ ਮੌਤ ਵੀ ਨਹੀਂ ਆਉਂਦੀ, ਕੁਝ ਜਿਹੜੇ ਬਲੱਡ ਹੁੰਦਾ ਉਹ ਫਰਸ਼ ਦੇ ਉੱਤੇ ਡਿੱਗ ਪੈਂਦਾ। ਤਾਂ ਉਹ ਇੰਨੀ ਕੁ ਅਪਸੈਟ ਹੋ ਜਾਂਦੀ ਹੈ ਰਾਤ ਨੂੰ 2 ਵਜੇ ਤੱਕ। ਤਾਂ ਉਹ ਰਿਸੈਪਸ਼ਨ ਤੇ ਜਾਂਦੀ ਹੈ ਤੇ ਜਿਹੜੇ ਰਿਸੈਪਸ਼ਨਿਸਟ ਹੁੰਦੇ ਨੇ ਉਹਨਾਂ ਨੂੰ ਕਹਿੰਦੀ ਹੈ ਕਿ ਮੈਂ ਜਾਣਾ, ਮੈਨੂੰ ਇੱਕ ਅਰਜੈਂਟ ਵਰਕ ਆ ਗਿਆ ਤੇ ਮੈਨੂੰ ਤੁਸੀਂ ਕੈਬ ਆ ਉਹ ਬੁੱਕ ਕਰਕੇ ਦਿਓ। ਤਾਂ ਜਿਹੜੇ ਉੱਥੇ ਹੋਟਲ 'ਤੇ ਹੁੰਦੇ ਨੇ ਤਾਂ ਉਹ ਕਹਿੰਦੇ ਆ ਕਿ ਮੈਮ, ਇਹ ਰਾਈਟ ਟਾਈਮ ਨਹੀਂ ਹੈਗਾ ਤੁਹਾਡਾ, 8-9 ਘੰਟੇ ਦੀ ਜਿਹੜੀ ਹੈਗੀ ਤੁਹਾਡੀ ਰਾਈਡ ਆ ਤੇ ਇਸ ਟਾਈਮ ਕੋਈ ਰੈਡੀ ਵੀ ਨਹੀਂ ਹੋਣਾ ਹੈਗਾ ਜਾਣ ਵਾਸਤੇ। ਤਾਂ ਬੈਟਰ ਇਹ ਹੈ ਕਿ ਤੁਸੀਂ ਕੱਲ੍ਹ ਨੂੰ ਫਲਾਈਟ ਬੁੱਕ ਕਰਿਓ ਮਾਰਨਿੰਗ, ਤੇ ਮਾਰਨਿੰਗ ਨੂੰ ਚਲੇ ਜਾਇਓ ਤੁਸੀਂ, ਵੈਸੇ ਵੀ ਤਾਂ ਤੁਸੀਂ ਕੱਲ੍ਹ ਨੂੰ ਮਾਰਨਿੰਗ ਨੂੰ ਹੀ ਪਹੁੰਚੋਗੇ। ਉਹ ਕਹਿੰਦੀ ਨਹੀਂ, ਮੈਂ ਜਾਣਾ ਤਾਂ ਬਾਈ ਕੈਬ ਹੀ ਜਾਣਾ ਤੇ ਮੈਂ ਜਾਣਾ ਅੱਜ ਹੀ। ਤਾਂ ਪ੍ਰੈਸ਼ਰਾਈਜ਼ ਕਰਦੀ ਆ। ਜਦੋਂ ਪ੍ਰੈਸ਼ਰਾਈਜ਼ ਕਰਦੀ ਆ ਤਾਂ ਫਿਰ ਉਹ ਥੋੜਾ ਪ੍ਰੈਸ਼ਰਾਈਜ਼ ਹੋ ਜਾਂਦੇ ਨੇ, ਤਾਂ ਫਿਰ ਉਹ ਅਲੱਗ-ਅਲੱਗ ਫਿਰ ਉਹ ਕਹਿੰਦੇ ਤੁਸੀਂ ਵੇਟ ਕਰੋ ਰੂਮ 'ਚ ਜਾ ਕੇ ਤੇ ਅਸੀਂ ਕੁਝ ਕਰਦੇ ਹਾਂ। ਤਾਂ ਫਿਰ ਉਹ ਕੁਝ ਅਲੱਗ-ਅਲੱਗ ਟੈਕਸੀ ਵਾਲਿਆਂ ਨੂੰ ਫੋਨ ਕਰਦੇ ਨੇ। ਤਾਂ ਇੱਕ ਡਰਾਈਵਰ ਆ ਜਿਹੜਾ, ਜਿਹਦਾ ਨਾਮ ਹੁੰਦਾ ਰੋਏ ਜੌਨ ਡਿਸੂਜ਼ਾ, ਉਹ ਤਿਆਰ ਹੁੰਦਾ। ਉਹ ਕਹਿੰਦਾ ਵੀ ਮੈਂ ਛੱਡਿਓ, ਬਟ ਮੈਂ 30,000 ਰੁਪਏ ਚਾਰਜ ਕਰੂੰਗਾ। ਤਾਂ ਉਹ ਸੂਚਨਾ ਕੋਲ ਜਾਂਦੇ ਨੇ ਕਿ ਇੰਨੇ ਰੁਪਏ ਕਹਿ ਰਿਹਾ। ਉਹ ਕਹਿੰਦੇ ਮਨੀ ਡਜ਼ not matter, ਤੇ ਤੁਸੀਂ ਰੈਡੀ ਕਰੋ ਤੇ ਮੈਂ ਜਾਣਾ। ਤਾਂ ਜੀ ਕੈਬ ਆ ਜਾਂਦੀ ਹੈ, ਇਨੋਵਾ ਗੱਡੀ ਆਉਂਦੀ ਆ, ਦੋ ਬੰਦੇ ਹੁੰਦੇ ਨੇ, ਇੱਕ ਡਰਾਈਵਰ ਹੁੰਦਾ, ਇੱਕ ਨਾਲ ਹੋਰ ਆਪਣੇ ਨਾਲ ਉਹ ਲੈ ਕੇ ਆਉਂਦਾ ਹੁੰਦਾ ਅਸਿਸਟੈਂਟ। ਤਾਂ ਉਹਨਾਂ ਨੂੰ ਕਹਿੰਦੀ ਹੈ ਕਿ ਅਟੈਚੀ ਕੇਸ ਜਿਹੜਾ ਹੈਗਾ ਤੁਸੀਂ ਉਹਨੂੰ ਗੱਡੀ 'ਚ ਰੱਖ ਲਓ। ਤਾਂ ਉਹ ਜਿਹੜਾ ਰੋਏ ਜੌਨ ਡਿਸੂਜ਼ਾ ਹੁੰਦਾ, ਉਹ ਕਹਿੰਦਾ ਮੈਮ, ਤੁਹਾਡਾ ਜਿਹੜਾ ਅਟੈਚੀ ਹੈ ਕੁਝ ਜ਼ਿਆਦਾ ਹੀ ਭਾਰਾ ਲੱਗ ਰਿਹਾ। ਉਹ ਕਹਿੰਦੇ ਤੁਹਾਨੂੰ ਇਹਦੇ ਤੱਕ ਮਤਲਬ ਨਹੀਂ ਹੈਗਾ ਤੇ ਉਹਨੂੰ ਚੱਕੋ। ਉਹ ਕਹਿੰਦਾ ਇਹਦੇ ਵਿੱਚ ਕੁਝ ਸਮਾਨ ਕੱਢ ਦਿਓ, ਕਿਸੇ ਪੋਲੀਥੀਨ ਦੇ ਵਿੱਚ ਪਾ ਲਓ, ਐਦਾਂ ਕਰਕੇ ਆਪਾਂ ਕਰ ਲਾਂਗੇ ਔਖਾ। ਉਹ ਕਹਿੰਦੇ ਨਹੀਂ, ਇਹਨੂੰ ਐਦਾਂ ਹੀ ਰੱਖੋ। ਤਾਂ ਬੜਾ ਅਜੀਬ ਜਿਹਾ ਨੇਚਰ ਜਿਹੜਾ ਹੁੰਦਾ ਉੱਥੇ ਉਹ ਕਰਦੀ ਆ ਹੋਟਲ 'ਚ। ਤਾਂ ਚਲੋ ਉਹਨਾਂ ਨੂੰ ਪੈਸੇ ਤੱਕ ਮਤਲਬ ਹੁੰਦਾ ਡਰਾਈਵਰ ਨੂੰ, ਤਾਂ ਉਹ ਅਟੈਚੀ ਕੇਸ ਚੱਕਦਾ ਔਖਾ ਹੋ ਕੇ, ਤਾਂ ਉਹਨੂੰ ਗੱਡੀ ਦੇ ਵਿੱਚ ਰੱਖ ਲੈਂਦਾ।
ਤਾਂ ਉਸ ਤੋਂ ਬਾਅਦ ਉਹ ਚੱਲ ਜਾਂਦੇ ਆ। ਹਜੇ ਥੋੜੇ ਮਤਲਬ 40-50 ਕਿਲੋਮੀਟਰ ਹੀ ਗਏ ਹੁੰਦੇ ਤੇ ਅੱਗੇ ਟਰੱਕ ਪਲਟਿਆ ਪਿਆ ਹੁੰਦਾ। ਉਹ ਦੇਖਦੇ ਨੇ ਜਾ ਕੇ ਅੱਗੇ ਜਾ ਕੇ ਵੀ ਪ੍ਰੋਬਲਮ ਕੀ ਆ, ਰੋਡ ਕਿਉਂ ਜੈਮ ਹੋ ਰਿਹਾ ਹੈਗਾ। ਤਾਂ ਉਹ ਜਾ ਕੇ ਦੇਖਦੇ ਵੀ ਟਰੱਕ ਪਲਟਿਆ ਪਿਆ ਹੁੰਦਾ, ਤਾਂ ਉਹ ਮੈਡਮ ਨੂੰ ਆ ਕੇ ਕਹਿੰਦੇ ਆ, ਕਹਿੰਦੇ ਮੈਡਮ 7-8 ਘੰਟੇ ਲੱਗ ਜਾਣਗੇ। ਵੈਸੇ 4 ਘੰਟੇ ਲੱਗਣਾ ਸੀਗਾ, ਪਰ ਉਹਨਾਂ ਨੂੰ ਐ ਹੁੰਦਾ ਕਿ ਇੰਨੀ ਦੂਰ ਜਾਣਾ ਨਾ ਪਊਗਾ, ਆਪਾਂ ਪੈਸੇ ਚਾਰਜ ਕਰ ਹੀ ਚੁੱਕੇ ਆ। ਤਾਂ ਉਹ ਕਹਿੰਦੇ 8 ਘੰਟੇ ਲੱਗਣਗੇ, ਤਾਂ ਇਹ ਹੈ ਕਿ ਤੁਹਾਨੂੰ ਏਅਰਪੋਰਟ ਛੱਡ ਦਿੰਦੇ ਆ, ਤੁਸੀਂ ਏਅਰਪੋਰਟ ਤੋਂ ਚਲੇ ਜਾਓ। ਉਹ ਕਹਿੰਦੇ ਨਹੀਂ, ਮੈਂ ਟੈਕਸੀ ਰਾਹੀਂ ਹੀ ਜਾਣਾ ਤੇ ਮੈਂ ਵੇਟ ਕਰਦੀ ਹਾਂ ਜਿੰਨਾ ਟਾਈਮ ਲੱਗੂਗਾ ਤੇ ਮੈਂ ਸੌਂਦੀ ਹਾਂ। ਠੀਕ ਹੈ। ਉਹ ਕਹਿੰਦੇ ਪਤਾ ਨਹੀਂ ਕਿਸ ਤਰ੍ਹਾਂ ਦੀ ਔਰਤ ਹੈ। ਤਾਂ ਉਹ ਕਹਿੰਦੇ ਚਲੋ ਠੀਕ ਆ, ਆਪਾਂ ਤਾਂ ਪੈਸੇ ਲੈ ਚੁੱਕੇ ਹਾਂ ਹਨਾ। ਤਾਂ ਉਹ ਉੱਥੇ ਬੈਠੇ ਰਹਿੰਦੇ ਨੇ। ਜਦੋਂ 6 ਵਜੇ ਦੇ ਸਵੇਰ ਦੇ, ਤਾਂ ਜਿਹੜਾ ਹੋਟਲ ਦੇ ਲੋਕ ਹੁੰਦੇ ਨੇ ਜਿਹੜੇ ਸਫਾਈ ਕਰਦੇ ਹੁੰਦੇ ਆ, ਉਹ ਰੂਮ 'ਚ ਜਾਂਦੇ ਆ 404 ਦੇ ਵਿੱਚ, ਜਿੱਥੇ ਸੂਚਨਾ ਠਹਿਰੀ ਹੁੰਦੀ ਆ। ਉਹ ਜਾ ਕੇ ਦੇਖਦੇ ਆ ਉੱਥੇ ਫਰਸ਼ ਦੇ ਉੱਪਰ ਕੁਝ ਬਲੱਡ ਡਿੱਗਿਆ ਪਿਆ ਹੁੰਦਾ। ਤਾਂ ਉਹ ਹੋਟਲ ਤੇ ਆ ਕੇ ਦੱਸਦਾ, ਕਹਿੰਦਾ ਯਾਰ ਉੱਥੇ ਬਲੱਡ ਵੀ ਡੁੱਲਿਆ ਪਿਆ ਤੇ ਇੱਕ ਕਹਿੰਦਾ ਮੇਰੇ ਦਿਮਾਗ ਦੇ ਵਿੱਚ ਆਉਂਦੀ ਆ ਚੀਜ਼ ਕਿ ਜਿਹੜੀ ਇਹ ਲੇਡੀ ਆਈ ਸੀ, ਇਹ ਆਈ ਤਾਂ ਸੀ ਕਿਸੇ ਬੱਚੇ ਨਾਲ, ਬਟ ਇਹ ਗਈ ਇਕੱਲੀ ਆ। ਤਾਂ ਜਦੋਂ ਫਿਰ ਸੀਸੀਟੀਵੀ ਚੈੱਕ ਕਰਦੇ ਆ, ਦੇਖਦੇ ਆ ਕਿ ਹਾਂ ਯਾਰ ਆਈ ਤਾਂ ਬੱਚੇ ਨਾਲ ਆ ਤੇ ਬਟ ਗਈ ਇਹ ਇਕੱਲੀ ਆ। ਤਾਂ ਉਹਨਾਂ ਨੂੰ ਥੋੜਾ ਡਾਊਟ ਹੁੰਦਾ। ਤਾਂ ਉਧਰ ਉਹ ਪੁਲਿਸ ਨੂੰ ਇਨਫੋਰਮ ਕਰਦੇ ਆ, ਗੋਆ ਪੁਲਿਸ ਨੂੰ, ਕਹਿੰਦੇ ਵੀ ਤੁਸੀਂ ਹੋਟਲ ਚ ਆਓ ਤੇ ਇਦਾਂ ਆ ਕੇ ਚੈੱਕ ਕਰੋ, ਕੁਝ ਗੜਬੜ ਲੱਗ ਰਹੀ ਆ। ਉਧਰ ਸਵੇਰ ਹੋ ਜਾਂਦੀ ਆ ਤਾਂ ਬੈਂਕਟਰਮ ਉਹਨਾਂ ਨੂੰ ਕਾਲ ਕਰਨਾ ਸ਼ੁਰੂ ਕਰ ਦਿੰਦਾ ਸੂਚਨਾ ਨੂੰ ਕਿ ਮੈਂ ਬੱਚੇ ਨੂੰ ਮਿਲਣਾ ਅੱਜ। ਤਾਂ ਉਹ ਫੋਨ ਉਹਦਾ ਪਿਕ ਨਹੀਂ ਕਰਦੀ ਹੈਗੀ। ਤਾਂ ਫਿਰ ਉਹ ਆਪਣੇ ਲਾਇਰ ਨੂੰ ਕਹਿੰਦਾ ਬੈਂਕਟਰਮ ਨੂੰ ਕਿ ਉਹ ਅੱਜ ਫੇਰ ਮੈਨੂੰ ਨਹੀਂ ਮਿਲਾ ਰਹੀ ਹੈਗੀ, ਮੇਰਾ ਫੋਨ ਪਿਕ ਕਰਨੋਂ ਹਟ ਗਈ ਮਾਰਨਿੰਗ 'ਚ ਉਹ, ਤਾਂ ਤੁਸੀਂ ਗੱਲ ਕਰੋ। ਤਾਂ ਵਕੀਲ ਉਹਨੂੰ ਕਹਿੰਦਾ ਕੋਈ ਗੱਲ ਨਹੀਂ ਹੈਗੀ, ਆਪਾਂ ਇਹਨੂੰ ਕੋਰਟ ਦੇ ਵਿੱਚ ਲੈ ਕੇ ਚੱਲਾਂਗੇ, ਠੀਕ ਹੈ। ਤਾਂ ਇੰਨਾ ਕਰਕੇ ਫਿਰ ਉਹ ਬੈਂਕਟਰਮ ਹੁੰਦਾ ਜਿਹੜਾ, ਉਹ ਇੰਡੋਨੇਸ਼ੀਆ ਚਲਾ ਜਾਂਦਾ, ਜਕਾਰਤਾ ਚਲਾ ਜਾਂਦਾ ਫਲਾਈਟ ਪਕੜ ਕੇ, ਉੱਥੇ ਉਹਦਾ ਕੋਈ ਕੰਮ ਹੋਣਾ। ਤਾਂ ਇਧਰੋਂ ਦੂਸਰੀ ਸਾਈਡ ਆਪਾਂ ਚੱਲਦੇ ਹਾਂ ਤਾਂ ਉਧਰੋਂ ਗੋਆ ਪੁਲਿਸ ਆਉਂਦੀ ਆ ਹੋਟਲ ਦੇ ਵਿੱਚ, ਤਾਂ ਉੱਥੇ ਜਾ ਕੇ ਉਹ ਚੈੱਕ ਕਰਦੀ ਆ। ਤਾਂ ਫਿਰ ਉਹ ਕਹਿੰਦੀ ਕਿਹੜੀ ਗੱਡੀ ਦੇ ਵਿੱਚ ਗਈ ਆ। ਤਾਂ ਜਿਹੜੇ ਹੋਟਲ ਵਾਲੇ ਹੁੰਦੇ ਨੇ ਉਹ ਉਹਨਾਂ ਨੂੰ ਰਾਏ ਜੌਨ ਡਿਸੂਜਾ ਜਿਹੜਾ ਕਿ ਡਰਾਈਵਰ ਹੁੰਦਾ ਜਿਹੜਾ ਲੈ ਕੇ ਗਿਆ ਹੁੰਦਾ, ਉਹਨੂੰ ਕਾਲ ਕਰਦੇ ਆ। ਤਾਂ ਉਹਨੂੰ ਪੁੱਛਦੇ ਆ ਕਿ ਤੇਰੇ ਨਾਲ ਕੌਣ ਕੌਣ ਆ? ਉਹ ਕਹਿੰਦਾ ਵੀ ਲੇਡੀ ਆ। ਕਹਿੰਦੇ ਕੋਈ ਬੱਚਾ ਤਾਂ ਨਹੀਂ? ਉਹ ਕਹਿੰਦਾ ਨਹੀਂ। ਤਾਂ ਕਹਿੰਦਾ ਤੂੰ ਏਦਾਂ ਕਰ, ਨੇੜੇ ਦਾ ਕੋਈ ਪੁਲਿਸ ਸਟੇਸ਼ਨ ਹੈਗਾ ਉਹਨੂੰ ਦੇਖ ਤੇ ਗੱਡੀ ਸਿੱਧੀ ਉੱਥੇ ਲੈ ਜਾ। ਤਾਂ ਰੋਏ ਕਹਿੰਦਾ ਓਕੇ। ਰੋਏ ਆਪਣੇ ਮੈਪ ਦੇ ਵਿੱਚ ਭਰਦਾ, ਗੂਗਲ ਮੈਪ ਦੇ ਵਿੱਚ, ਫੋਨ ਦੇ ਵਿੱਚ ਨੀਅਰੈਸਟ ਪੁਲਿਸ ਸਟੇਸ਼ਨ, ਤਾਂ ਉਹ ਉਹਨੂੰ ਦਿਖਾ ਰਿਹਾ ਹੁੰਦਾ 75 ਕਿਲੋਮੀਟਰ। ਉਹ ਕਹਿੰਦਾ ਕਾਫੀ ਦੂਰ ਹੈ। ਤਾਂ ਉਸ ਤੋਂ ਬਾਅਦ ਉਹ ਫਿਰ ਥੋੜਾ ਬਹਾਨਾ ਕਰਦਾ, ਮੈਂ ਪਾਣੀ ਪੀ ਕੇ ਆਉਣਾ। ਉਹ ਜਾਂਦਾ ਹੋਟਲ ਕੋਲੇ ਇੱਕ, ਤਾਂ ਉੱਥੇ ਜਾ ਕੇ ਪੁੱਛਦਾ, ਕਹਿੰਦਾ ਕੋਈ ਇੱਥੇ ਪੁਲਿਸ ਸਟੇਸ਼ਨ ਹੈਗਾ? ਤੇ ਉਹ ਹੋਟਲ ਵਾਲਾ ਉਹਨੂੰ ਕਹਿੰਦਾ ਹਾਂ, ਕਹਿੰਦਾ ਨੇੜੇ ਹੀ ਹੈ ਇੱਕ ਪੁਲਿਸ ਸਟੇਸ਼ਨ, ਮਹਿਲਾ ਪੁਲਿਸ ਸਟੇਸ਼ਨ ਹੈਗਾ, 500 ਮੀਟਰ ਦੂਰ ਆ। ਤਾਂ ਉਹ ਗੱਡੀ ਸਿੱਧੀ ਉੱਥੇ ਲਾ ਆਉਂਦਾ ਤੇ ਜਾ ਕੇ ਗੱਲ ਕਰਵਾਉਂਦਾ ਉਹ ਪੁਲਿਸ ਜਿਹੜੀ ਗੋਆ ਪੁਲਿਸ ਹੁੰਦੀ ਆ ਉਹਦੇ ਨਾਲ। ਤਾਂ ਉਹ ਕਹਿੰਦੇ ਵੀ ਚੈੱਕ ਕਰੋ, ਅਸੀਂ ਆਉਣੇ ਆ। ਤਾਂ ਜਦੋਂ ਚੈੱਕ ਕਰਦੇ ਆ ਤਾਂ ਉਹਦੇ ਵਿੱਚੋਂ ਬੱਚੇ ਦੀ ਲਾਸ਼ ਨਿਕਲ ਆਉਂਦੀ ਆ।
ਤਾਂ ਉਧਰ ਗੋਆ ਪੁਲਿਸ ਆ ਜਾਂਦੀ ਆ, ਤਾਂ ਗੋਆ ਪੁਲਿਸ ਰਿਮਾਂਡ ਲੈਂਦੀ ਆ। ਪਰ ਸੂਚਨਾ ਦਾ 5 ਦਿਨਾਂ ਦਾ ਰਿਮਾਂਡ ਹੁੰਦਾ, ਬਟ ਸੂਚਨਾ ਇਹ ਨਹੀਂ ਦੱਸ ਰਹੀ ਹੈਗੀ ਕਿ ਕਿਉਂ ਬੱਚੇ ਨੂੰ ਮਾਰਿਆ। ਉਹਨੂੰ ਪੁੱਛਦੇ ਨੇ ਕਿ ਬੱਚੇ ਨੂੰ ਕਿਉਂ ਮਾਰਿਆ, ਉਹ ਕਹਿੰਦੀ ਮੈਨੂੰ ਨਹੀਂ ਪਤਾ, ਮੈਂ ਸੌਂ ਗਈ ਸੀਗੀ, ਜਦੋਂ ਮੈਂ ਉੱਠੀ ਤਾਂ ਮੈਂ ਦੇਖਿਆ ਬੱਚਾ ਮਰ ਗਿਆ ਸੀ, ਤਾਂ ਮੈਨੂੰ ਕੁਛ ਸੁੱਝਿਆ ਨਹੀਂ ਹੈਗਾ, ਤਾਂ ਮੈਂ ਆਖਿਆ ਵੀ ਇਹਨੂੰ ਮੈਂ ਇੱਧਰ ਲੈ ਚੱਲਦੀ ਹਾਂ। ਤਾਂ ਪੁਲਿਸ ਨੂੰ ਬਾਰ-ਬਾਰ ਕਹਿੰਦੀ ਆ, ਤੂੰ ਕਿਸੇ ਦੀ ਹੈਲਪ ਕਿਉਂ ਨਹੀਂ ਲਈ, ਤੂੰ ਆ ਕੇ ਹੋਟਲ ਦੇ ਰਿਸੈਪਸ਼ਨਿਸਟ ਹੁੰਦੇ ਜਿਹੜੇ, ਉਹਨਾਂ ਨੂੰ ਤੂੰ ਕਿਉਂ ਨਹੀਂ ਦੱਸਿਆ ਹੈਗਾ ਕਿ ਹਸਪੀਟਲ ਲੈ ਕੇ ਚੱਲੋ, ਡਾਕਟਰ ਨੂੰ ਬੁਲਾਓ, ਵੀ ਤੂੰ ਉਹਨੂੰ ਚੁੱਪਚਾਪ ਕਰਕੇ ਲੈ ਕੇ ਜਾਣਾ। ਤਾਂ ਉਹਦੇ ਕੋਲੇ ਕੋਈ ਵੀ ਮਤਲਬ ਰੈਲੇਵੈਂਟ ਆਨਸਰ ਨਹੀਂ ਹੁੰਦਾ, ਬਟ ਸਿਰਫ ਉਹ ਇੱਕੋ ਜਿੱਤੇ ਹੁੰਦੀ ਹੈ, ਕਹਿੰਦੀ I don't know. Police ਹੁੰਦੀ ਹੈ, ਉਹ ਕਹਿੰਦੇ ਵੀ ਇਹ ਕੁਛ ਮੰਨੀ ਨਹੀਂ ਹੈਗੀ, ਤਾਂ 4 ਦਿਨਾਂ ਦਾ ਰਿਮਾਂਡ ਆ, ਸਾਨੂੰ ਹੋਰ ਦਿਓ। ਤਾਂ ਹੋਰ ਰਿਮਾਂਡ ਦੇ ਦਿੰਦੇ ਨੇ, ਬਟ ਉਹ ਫਿਰ ਵੀ ਨਹੀਂ ਮੰਨਦੇ। ਤਾਂ ਐਦਾਂ ਕਰਕੇ ਪੁਲਿਸ ਚਾਹ ਰਹੀ ਹੁੰਦੀ ਹੈ ਕਿ ਚਲੋ ਆਪਾਂ ਕੋਈ ਹੋਰ ਕੰਮ ਕਰਦੇ ਹਾਂ। ਤਾਂ ਉਹ ਕੋਈ ਸਾਈਕੋਲੋਜਿਸਟ ਦੀ ਹੈਲਪ ਲੈਂਦੇ ਨੇ। ਤਾਂ ਉਹ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਐਦਾਂ ਕਰੋ, ਵੈਂਕਟਰਮਨ ਨੂੰ ਲੈ ਕੇ ਆਓ, ਇਹਦੇ ਸਾਹਮਣੇ ਬਿਠਾਓ, ਹੋ ਸਕਦਾ ਇਹ ਗੁੱਸੇ 'ਚ ਆ ਕੇ ਕੁਛ ਨਾ ਕੁਛ ਦੱਸੇ। ਤਾਂ ਉਹਨੂੰ ਬੁਲਾਉਂਦੇ ਨੇ, ਤਾਂ ਵੈਂਕਟਰਮਨ ਆਉਂਦਾ। ਤਾਂ ਵੈਂਕਟਰਮਨ ਉਹਦੇ ਸਾਹਮਣੇ ਬਹਿੰਦਾ, ਤਾਂ ਉਹਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੰਦਾ ਵੀ ਤੂੰ ਮੇਰੇ ਬੱਚੇ ਨੂੰ ਮਾਰਤਾ, ਇੰਨੇ ਚਾਵਾਂ ਨਾਲ ਮੈਂ ਪਾਲਿਆ ਸੀ ਇਹਨੂੰ। ਤਾਂ ਉਹ ਵੀ ਉਦੋਂ ਅਗਰੈਸਿਵ ਹੁੰਦੀ ਹੈ ਸੂਚਨਾ ਵੀ। ਤਾਂ ਉਹ ਕਹਿੰਦੀ ਬੱਚਾ ਤਾਂ ਮੈਂ ਮਾਰਿਆ ਨਹੀਂ, ਮੈਨੂੰ ਨਹੀਂ ਪਤਾ, ਮੈਂ ਜਦੋਂ ਉੱਠੀ ਤਾਂ ਬੱਚਾ ਮਰਿਆ ਪਿਆ ਸੀ, ਪਰ ਜਿੰਨਾ ਚਿਰ ਮੈਂ ਸਲਾਖਾਂ ਦੇ ਪਿੱਛੇ ਹੈਗੀ ਆ ਓਨਾ ਚਿਰ ਤੂੰ ਸੇਫ ਆ, ਜਦੋਂ ਮੈਂ ਬਾਹਰ ਆ ਗਈ ਉਦੋਂ ਮੈਂ ਤੈਨੂੰ ਮਾਰੂੰਗੀ। ਤਾਂ ਜਿੱਥੋਂ ਤੱਕ ਆਪਾਂ ਕਨਕਲੂਜਨ ਕੱਢਦੇ ਹਾਂ ਕਿ ਦੋਨਾਂ ਦਿਲਾਂ ਦੇ ਵਿੱਚ ਨਫ਼ਰਤ ਹੀ ਇੰਨੀ ਭਰ ਗਈ ਸੀ ਕਿ ਸੂਚਨਾ ਸੇਠ ਨਹੀਂ ਚਾਹ ਰਹੀ ਸੀਗੀ ਕਿ ਬੱਚੇ ਨੂੰ ਮਿਲੇ, ਉਹ ਉਹਨੂੰ ਵੱਧ ਤੋਂ ਵੱਧ ਪਰੇਸ਼ਾਨ ਕਰਨਾ ਚਾਹੁੰਦੀ ਸੀ ਵੈਂਕਟਰਮਨ ਨੂੰ। ਤਾਂ ਸ਼ਾਇਦ ਇਹੀ ਇਹਦਾ ਕਾਰਨ ਹੋ ਸਕਦਾ। ਤਾਂ ਦੋਸਤੋ, ਆ ਇੱਕ ਸੱਚੀ ਕਹਾਣੀ ਹੈ ਜਿਹੜੀ ਡਿਸਕ੍ਰਾਈਬ ਕੀਤੀ ਆ। ਤਾਂ ਤੁਸੀਂ ਦੱਸੋ ਕਿ ਮਾਂ ਅਜਿਹੀ ਹੁੰਦੀ ਆ? ਤਾਂ ਜਦੋਂ ਇਹ ਘਟਨਾ ਵਾਪਰੀ ਸੀ ਤਾਂ ਇੱਕ ਟਾਈਮਸ ਜਿਹੜਾ ਹੈਗਾ, ਟਾਈਮਜ਼ ਆਫ ਇੰਡੀਆ, ਤਾਂ ਉਸ ਜਿਹੜਾ ਹੈਗਾ ਨਿਊਜ਼ਪੇਪਰ ਨੇ ਇਹ ਜਦੋਂ ਇਹਦੀ ਹੈਡਿੰਗ ਦਿੱਤੀ ਸੀਗੀ ਤਾਂ ਉਹਨਾਂ ਨੇ ਦਿੱਤੀ ਸੀਗੀ ਭਾਰਤ ਦੀ ਸਭ ਤੋਂ ਬਦਨਾਮ ਮਾਂ। ਧੰਨਵਾਦ।